ਹਾਂਜੀ ਬਈ ਅੱਜ ਭਗਵੰਤ ਮਾਨ ਸਾਹਿਬ ਨੇ ਕੇਂਦਰ ਦਾ ਏਜੰਟ ਹੋਣ ਦਾ ਇਹ ਸਬੂਤ ਪ੍ਰਗਟ ਕੀਤਾ ਹੈ ਅੱਜ ਜਿਸ ਤਰ੍ਹਾਂ ਕਿਸਾਨਾਂ ਨਾਲ ਜ਼ੁਲਮ ਕੀਤਾ ਹੈ ਤਸ਼ੱਦਦ ਕੀਤੀ ਹੈ ਪਹਿਲੇ ਕਿਸਾਨਾਂ ਨੂੰ ਧੋਖੇ ਨਾਲ ਬੁਲਾ ਕੇ ਤੇ ਮੀਟਿੰਗ ਕਰ ਰਹੇ ਹੋ ਦੂਸਰੇ ਪਾਸੇ ਕਿਸਾਨਾਂ ਦੇ ਅੰਦੋਲਨ ਨੂੰ ਕੁਚਲਣ ਵਾਸਤੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਪਰ ਤੁਸੀਂ ਉਹਨਾਂ ਨੂੰ ਹਿਰਾਸਤ ਤੇ ਲੈ ਰਹੇ ਹੋ ਅੱਜ ਦੇ ਕਿਸਾਨ ਇੱਜ਼ਤ ਲਈ ਰੋ ਰਿਹਾ ਹੈ ਕਿਸਾਨ ਕਲਪ ਰਿਹਾ ਹੈ ਕਿ ਤੁਸੀਂ ਉਹਨਾਂ ਦੇ ਹਮਾਇਤੀ ਹੋਣ ਦੀ ਗੱਲ ਕਰਦੇ ਸੀ ਭਗਵੰਤ ਮਾਨ ਜੀ ਤੁਸੀਂ ਧੋਖੇ ਬਾਝ ਨਿਕਲੇ ਤੁਸੀਂ ਅਜੇ ਤੱਕ ਨਿਕਲੇ ਕੇਂਦਰ ਦੀ ਸਰਕਾਰ ਦੇ ਅਸੀਂ ਪੂਰੀ ਤਰ੍ਹਾਂ ਸਾਰੇ ਕਿਸਾਨਾਂ ਨੂੰ ਰਿਹਾ ਕਰਨ ਦੀ ਮੰਗ ਕਰਦੇ ਹਾਂ ਸਾਨੂੰ ਇਹਦੀ ਸ਼ੰਕਾ ਹੈ ਕਿ ਕਿਤੇ ਭਗਵੰਤ ਮਾਨ ਦੀ ਸਰਕਾਰ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੀ ਦੱਲੇਵਾਲ ਸਾਹਿਬ ਨੂੰ ਮਰਵਾਣਾ ਚਾਹੁੰਦੇ ਐ ਉਹਨੂੰ ਕਿੱਥੇ ਲੈ ਕੇ ਜਾ ਰਹੇ ਹੋ ਗ੍ਰਿਫਤਾਰ ਕਰਕੇ ਭਗਵੰਤ ਮਾਨ ਜੀ ਜਵਾਬ ਦਿਓ ਭਗਵੰਤ ਮਾਨ ਜੀ ਲੋਕ ਤੁਹਾਡੇ ਕੋਲੋਂ ਜਵਾਬ ਮੰਗਦੇ ਨੇ